ਸੋ ਇਹ ਪਹਿਲੀ ਸ਼ਿਕਾਇਤ ਜਿਹੜੀ ਉਸ ਵੇਲੇ ਹੋਈ, ਉਹ ਹੋਈ ਅਕਬਰ ਦੇ ਰਾਹੀਂ। ਤੇ ਅਕਬਰ ਨੂੰ ਸ਼ਿਕਾਇਤ ਕਿਹਨੇ ਕੀਤੀ? ਆ ਸਾਡੇ ਬੱਚੇ ਘਰਾਂ ਦੇ ਵਿੱਚ ਨਾ ਬੜਾ ਸੀਰੀਅਲ ਵੇਖਦੇ ਨੇ, ਅਕਬਰ ਬੀਰਬਲ। ਤੇ ਜੇ ਸਾਨੂੰ ਪਤਾ ਹੋਵੇ ਕਿ ਬੀਰਬਲ ਜਿਹੜਾ ਇਹ ਭਗਵਾਨ ਦਾਸ ਰਾਜਪੂਤ ਦਾ ਇੱਕ ਨੌਕਰ ਸੀ, ਤੇ ਜਦੋਂ ਅਕਬਰ ਨੇ ਜੋਧਾਬਾਈ ਵਿਆਹ ਕੇ ਖੜੀ ਤੇ ਇਸ ਮਹੇਸ਼ ਦਾਸ ਨਾਂ ਦੇ ਬ੍ਰਾਹਮਣ ਨੂੰ ਦਾਜ ਦੇ ਵਿੱਚ ਦਿੱਤਾ ਗਿਆ ਸੀ, ਤੇ ਅਕਬਰ ਨੇ ਬਾਅਦ ਦੇ ਵਿੱਚ ਇਸ ਦਾ ਨਾਮ ਬੀਰਬਲ ਰੱਖਿਆ। ਤੇ ਇਹ ਉਹ ਬੀਰਬਲ ਹੈ ਜਿਹੜਾ ਇਹਨਾਂ ਕਾਨ੍ਹਾ, ਪੀਲੂ, ਛੱਜੂ ਤੇ ਹਸਨ ਦਾ ਚੁੱਕਿਆ ਚੁਕਾਇਆ ਗੁਰੂ ਅਰਜਨ ਸਾਹਿਬ ਨੂੰ ਧਮਕੀ ਦੇ ਕੇ ਗਿਆ ਸੀ ਕਿ ਮੈਂ ਪਾਕਿਸਤਾਨ ਤੋਂ ਅਫਗਾਨਿਸਤਾਨ ਵਾਲੇ ਪਾਸੇ ਜਾ ਰਿਹਾ, ਜੇਕਰ ਮੇਰੇ ਆਉਣ ਤੱਕ ਤੁਸੀਂ ਆਪਣੀ ਇਹ ਸਿੱਖੀ ਦੀ ਦੁਕਾਨ ਬੰਦ ਨਾ ਕੀਤੀ ਤੇ ਮੈਂ ਤੁਹਾਡੇ ਤੇ ਹਮਲਾ ਕਰਾਂਗਾ। ਤੇ ਮੇਰੇ ਗੁਰੂ ਨੇ ਮੁਸਕਰਾ ਕੇ ਇੱਕ ਗੱਲ ਕਹੀ ਸੀ, ਮਹੇਸ਼ ਦਾਸ ਜਦੋਂ ਆਵੇਂਗਾ ਫਿਰ ਵੇਖੀ ਜਾਏਗੀ। ਇਹ ਜਿਹੜਾ ਬੀਰਬਲ ਸੀ, ਇਹਨੂੰ ਯੂਸਫ ਜਈਆਂ ਨੇ ਅਫਗਾਨਿਸਤਾਨ ਦੀ ਸਰਹੱਦ ਦੇ ਉੱਪਰ ਕਤਲ ਕਰ ਦਿੱਤਾ, ਇਹ ਦੁਬਾਰਾ ਆ ਹੀ ਨਹੀਂ ਸਕਿਆ। ਇਹ ਉਹ ਬੀਰਬਲ ਜਿਹਦੇ ਰੋਜ਼ ਅਸੀਂ ਚੈਨਲਾਂ ਦੇ ਉੱਪਰ ਬੈਠ ਕੇ ਰੋਜ਼ ਅਸੀਂ ਸੀਰੀਅਲ ਵੇਖਦੇ ਆਂ, ਅਸੀਂ ਕਦੀ ਆਪਣੇ ਬੱਚਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਸਾਡੇ ਗੁਰੂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਗਿਆ ਸੀ।